ਇਸ ਵੇਲੇ ਦੀ ਵੱਡੀ ਤੇ ਦੁਖਦਾਇਕ ਖਬਰ ਜਿਹੜੀ ਆ ਉਹ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਅੱਜ ਇੱਕ ਸੜਕੀ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੌਰਾਨ ਇੱਕ ਮਾਂ ਪੁੱਤ ਦੀ ਜਿਹੜੀ ਮੌਤ ਆ ਉਹ ਹੋ ਗਈ ਆ। ਤਾਂ ਵੱਡੀ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਅੱਜ ਇੱਕ ਸੜਕੀ ਹਾਦਸਾ ਵਾਪਰਿਆ ਤੇ ਇੱਕ ਮਾਂ ਪੁੱਤ ਦੀ ਹਾਦਸੇ ਦੌਰਾਨ ਮੌਤ ਹੋ ਗਈ ਆ। ਮਿਲੀ ਜਾਣਕਾਰੀ ਅਨੁਸਾਰ ਪਤਾ ਚੱਲਿਆ ਕਿ ਦੋਨੋਂ ਮਾਂ ਪੁੱਤ ਅ, ਵੱਡੇ ਬੇਟੇ ਦੇ ਵਿਆਹ ਦੇ ਕਾਰਡ ਜਿਹੜੇ ਆ ਉਹ ਵੰਡਣ ਲਈ ਜਾ ਰਹੇ ਸਨ, ਤਾਂ ਰਸਤੇ ਵਿੱਚ ਇੱਕ ਟਰਾਲੀ ਨਾਲ ਮੋਟਰਸਾਈਕਲ ਟਕਰਾਉਣ ਕਾਰਨ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ ਆ। ਤਾਂ ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੇ ਇਸ ਹਾਦਸੇ ਤੋਂ ਬਾਅਦ ਮੌਕੇ ਤੇ ਪਹੁੰਚੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਵੀਰ ਲੱਖੇ ਵਾਲੇ ਤੋਂ ਆ ਰਿਹਾ ਸੀ, ਵਿਆਹ ਦੇ ਸ਼ਗਨ ਜਿਹੜਾ ਉਹਨਾਂ ਦਾ ਵਿਆਹ ਦਾ ਕਾਰਡ ਵੰਡਣ ਜਾ ਰਿਹਾ ਸੀ ਆਪਦੇ ਰਿਸ਼ਤੇਦਾਰਾਂ ਦੇ। ਮਾਤਾ ਤੇ ਦੋਨੋਂ ਇਹ ਮਾਤ ਮਾਂ ਪੁੱਤਰ ਹੈਗੇ ਸੀ। ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਸੀ। ਇਹਨਾਂ ਦੀ ਮਾਤਾ ਨੂੰ ਜਿਹੜਾ ਕਿ ਹਸਪੀਟਲ ਲੈ ਗਿਆ ਸੀ, ਉਹਨਾਂ ਦੀ ਵੀ ਉੱਥੇ ਡੈਥ ਹੋ ਚੁੱਕੀ। ਦੋਨੋਂ ਮਾਂ ਪੁੱਤਰ ਹੀ ਪੂਰੇ ਹੋ ਗਏ ਨੇ।
ਦੋਨਾਂ ਦੀ ਡੈਥ ਹੋ ਗਈ?
ਹਾਂਜੀ ਹਾਂਜੀ, ਦੋਨੋਂ।
ਲੱਖੇ ਵਾਲਾ ਪਿੰਡ ਕਿਹੜੇ ਬਲਾਕ 'ਚ ਪੈਂਦਾ?
ਲੱਖੇ ਵਾਲੇ, ਮਮਦੋਟ ਮਮਦੋਟ।
ਮਮਦੋਟ ਚ।
ਹਾਂਜੀ, ਮੋਟਰਸਾਈਕਲ ਟਰਾਲੀ ਵਿੱਚ ਵੱਜਿਆ ਵੀਰ।
ਕਾਹਦੇ ਵਿੱਚ ਵੱਜਿਆ ਮੋਟਰਸਾਈਕਲ?
ਟਰਾਲੀ ਜੋ ਵਿਚਾਲੇ ਖੜੀ ਹੈ ਸਰ।
ਹਾਂਜੀ, ਉਹ ਨਾਂ ਦਾ ਪਤਾ ਹੈ?
ਨਹੀਂ ਵੀਰੇ, ਨਾਂ ਦਾ ਨਹੀਂ ਪੂਰਾ ਪਤਾ ਇਹ।
ਕੀ ਜਾਵੇ, ਜਿਹੜਾ ਘਟਨਾ ਵਾਪਰੀ ਹੈ, ਪੁਲਿਸ ਨੂੰ ਬੁਲਾਇਆ, ਆਉਂਦੇ ਆ ਤੁਰੰਤ ਦੇਖਦੇ ਆ, ਕਾਨੂੰਨੀ ਕਾਰਵਾਈ ਵੀ ਕਰਾਂਗੇ ਤੇ ਜਿਹੜੀ ਕੋਈ ਸਰਕਾਰੀ ਮਦਦ ਉਹ ਤਾਂ ਹੋਣੀ ਹੋਣੀ ਹੈ। ਪਰ ਹੈ ਬੜੀ, ਜਿਸ ਤਰ੍ਹਾਂ ਨੌਜਵਾਨ ਬੱਚਾ ਦੇਖਿਆ, ਦੇਖ ਕੇ ਮਾਨਸਿਕ ਪੀੜਾ ਵੀ ਹੋਈ ਹੈ। ਜਾਣਾ ਵਿਆਹ ਤੇ ਸੀ ਤੇ ਮਾਤਮ ਚ ਛਾ ਗਿਆ ਸਾਰਾ ਕੁਝ।
ਇਹਦੇ ਵੱਡੇ ਭਾਈ ਦਾ ਵਿਆਹ ਸੀ, ਕਾਰਡ ਦੇਣ ਜਾ ਰਹੇ। ਇੱਕ ਦੇਖੋ ਜੀ, ਇਹ ਟਰਾਲੀ ਖਰਾਬ ਖੜੀ ਹੈਗੀ ਸੀ। ਕੀ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਵੀ ਰੋਡ ਖਰਾਬ ਹੋਵੇ, ਕੋਈ ਪਿੱਛੇ ਅਹ, ਕੋਈ ਚੀਜ਼ ਰੱਖ ਦਿੱਤੀ ਜਾਵੇ?
ਬਿਲਕੁਲ ਨੈਗਲੀਜੈਂਸੀ ਹੈ, ਕਿਉਂਕਿ ਜੇ ਇਹੀ ਜੇ ਖਰਾਬ ਹੋ ਗਈ ਸੀ ਤਾਂ ਆਪਣੇ ਆਂਢ ਗੁਆਂਢ ਤੋਂ ਕਿਸੇ ਨੂੰ ਬੁਲਾ ਕੇ, ਕਿਸੇ ਦੀ ਮਦਦ ਲੈ ਕੇ ਇਹਨੂੰ ਉਹਨੂੰ ਕੋਈ ਆਹ ਰੁੱਖ ਤੋੜਦੇ, ਟਾਹਣੀਆਂ ਤੋੜ ਕੇ ਰੱਖ ਦਿੰਦੇ ਤਾਂ ਵੀ ਕੋਈ ਬੜਾ ਮੋਟਾ ਇਲਮ ਹੋ ਜਾਂਦਾ ਹੈ ਉਹ ਗਲਤੀ ਤਾਂ ਕੀਤੀ ਟਰੈਕਟਰ ਟਰਾਲੀ।
ਜੀ।
ਮੰਤਰੀ ਸਾਹਿਬ, ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਨੇ ਇਸ ਰੋਡ ਤੇ, ਕੋਈ ਨਾ ਕੋਈ ਕੀਮਤੀ ਜਾਨਾਂ ਜਾ ਰਹੀਆਂ ਨੇ। ਕੀ ਰੋਡ ਸੰਬੰਧੀ ਕੋਈ ਅਪਡੇਟ ਆਈ ਨਹੀਂ ਕਿ ਰੋਡ ਕਦੋਂ ਤਿਆਰ ਹੋ?
ਹਾਂ ਬਿਲਕੁਲ, ਪਹਿਲਾਂ ਵੀ ਆਪਣੀ ਗੱਲਬਾਤ ਹੋਈ ਸੀ ਕਿ ਇਹ ਰੋਡ ਤੇ ਰਸ਼ ਬੜਾ ਹੈ, ਤਿੰਨ ਸਟੇਟਾਂ ਦਾ ਰਸ਼ ਰਹਿੰਦਾ ਇੱਕ ਸੜਕ ਤੇ।
ਜੀ ਜੀ
ਇਹ ਫੋਰ ਲੇਨ ਹੋ ਜਾਏਗੀ ਤਾਂ ਬਚਾਅ ਹੋ ਜਾਏਗਾ, ਕਿਉਂਕਿ ਫਿਰ ਇੱਕ ਪਾਸੇ ਜਾਣ ਵਾਲੇ ਹੋਣਗੇ, ਇੱਕ ਪਾਸੇ ਆਉਣ ਵਾਲੇ।
ਜੀ ਜੀ
ਹੁਣ ਇਹ ਜਿਸ ਤਰ੍ਹਾਂ ਖੜ ਗਏ ਤਾਂ ਅੱਧੀ ਸੜਕ ਤਾਂ ਟਰਾਲੀ ਨੇ ਰੋਕ ਲਈ ਸੀ, ਤਾਂ ਫਿਰ ਇਹ ਸੁਭਾਇਕੀ ਸੀ ਕਿ ਉਹ ਜਿਹੜੇ ਪਿੱਛੋਂ ਆ ਰਹੇ ਸੀ, ਅੱਗੋਂ ਕੋਈ ਆ ਰਿਹਾ, ਉਹਨੂੰ ਬਚਾਉਂਦੇ ਬਚਾਉਂਦੇ ਹੋਰ ਕੋਈ ਹੱਲ ਨਹੀਂ ਹੋਇਆ।
ਬਿਲਕੁਲ ਜੀ।
ਤੇ ਬ੍ਰੇਕ, ਮੋਟਰਸਾਈਕਲ ਦੀਆਂ ਬ੍ਰੇਕਾਂ ਕੋਈ ਇੰਨੀਆਂ ਵੱਡੀਆਂ, ਆਹ ਜਿਹੜੇ ਨਾਰਮਲ ਬ੍ਰੇਕ ਨੇ, ਇਹਨਾਂ ਦੀ ਕਿੰਨੀ ਕੁ ਹੁੰਦੀ ਹੈ।
ਐਮਐਲਏ ਸਾਹਿਬ, ਮ- ਮਾਲੀ ਸਹਾਇਤਾ ਕੀਤੀ ਜਾਊਗੀ ਸਰਕਾਰ ਵੱਲੋਂ ਇਹਨਾਂ ਦੀ?
ਬਿਲਕੁਲ ਜੀ, ਕੀਤੀ ਜਾਏਗੀ। ਬੰਦਾ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਕਿਹਾ ਕਿ ਬੰਦਾ ਤਾਂ ਮੁੜਦਾ ਨਹੀਂ ਜਿਹੜਾ ਚਲਿਆ ਜਾਂਦਾ।
ਬਿਲਕੁਲ।
ਸਰਕਾਰ ਵੱਲੋਂ ਐਕਸੀਡੈਂਟਲ ਕੇਸਾਂ ਦੇ ਵਿੱਚ ਜਿਹੜੀ ਹੈ, ਜੇ ਅਗਰ ਕਲੇਮ ਹੁੰਦਾ, ਜੇ ਉਹਨਾਂ ਦਾ ਬੀਮਾ ਹੈ ਤਾਂ ਠੀਕ ਹੈ, ਨਹੀਂ ਹੁੰਦਾ ਤਾਂ ਫਿਰ ਉਹ ਸਰਕਾਰੀ ਪੱਧਰ ਤੇ ਮਦਦ ਕੀਤੀ ਜਾਂਦੀ ਹੈ।
ਕਿਸ ਤਰ੍ਹਾਂ ਵਾਪਰਿਆ ਜੀ? ਕਾਹਦਾ ਕਰ ਵਾਪਰਿਆ ਜੀ?
ਹਾਦਸਾ ਵਾਕਿਆ ਮਾਂ ਪੁੱਤ ਨਾਲ ਲੈ ਕੇ ਕਾਰਡ ਜਾਂਦੇ ਪਏ ਸੀ ਆਪਦੇ ਵੱਡੇ ਭਰਾ ਦਾ, ਜਲਾਲਾਬਾਦ ਨੂੰ ਜਾਣ ਡਏ ਸੀ। ਇੱਥੇ ਲਾਲਚੀਆਂ ਕੋਲ ਮੁੰਡਾ ਰੀਲਾਂ ਰੂਲਾਂ ਵੇਂਦਾ ਜਾਂਦਾ ਸੀ ਫੋਨ ਤੇ, ਫੋਨ ਦੀ ਸਪੀਡ ਜ਼ਿਆਦਾ ਸੀ, ਹੈਲਮਟ ਲੱਗਿਆ ਨਹੀਂ ਸੀ, ਜਿੰਦੀ ਵਜ੍ਹਾ ਕਰਕੇ ਪਤਾ ਨਹੀਂ ਲੱਗਿਆ। ਅੱਗੋਂ ਟਰਾਲੀ ਖਰਾਬ ਖੜੀ ਹੋਈ ਸੀ, ਉਹਦੀ ਹੱਬ ਟੁੱਟੀ ਸੀ ਟਰਾਲੀ ਦੀ, ਉਹਦੇ ਵਿੱਚ ਵੱਜੇ ਤੇ ਮਾਂ ਪੁੱਤ ਦੀ ਮੌਕੇ ਤੇ ਡੈਥ ਹੋ ਗਈ।
ਕਾਹਦੇ ਤੇ ਜਾ ਰਹੇ ਸੀ ਜੀ?
ਮੋਟਰਸਾਈਕਲ ਤੇ ਜਾ ਰਹੇ ਸੀ, ਹੈਲਮਟ ਨਾ ਲੱਗਣ ਕਰਕੇ ਹੋਈ। ਹੈਲਮਟ ਲੱਗੇ ਹੁੰਦਾ ਸ਼ਾਇਦ ਬਚ ਜਾਂਦਾ ਮੁੰਡਾ, ਸਿਰ ਸਿਰ ਤੇ ਸੱਟ ਲੱਗੀ।
ਕਿ ਮੋਬਾਈਲ ਹੀ ਕਾਰਨ ਬਣਿਆ ਇਸ ਹਾਦਸੇ ਦਾ ਜੀ?
ਹਾਂ, ਮੇਨ ਆਪਾਂ ਮੋਬਾਈਲ ਹੀ ਕਹਿ ਸਕਦੇ ਹਾਂ, ਕੰਨਾਂ 'ਚ ਹੈੱਡਫੋਨ ਲੱਗੇ ਹੋਏ ਸੀ, ਮੋਬਾਈਲ ਚਲਾ ਚਲਾ ਰਿਹਾ ਸੀ। ਅਸੀਂ ਆ ਕੇ ਅਹ, ਉਹਦੀ ਬਲੂਟੁੱਥ ਬੰਦ ਕੀਤਾ ਤੇ ਬਾਅਦ ਦੇ ਵਿੱਚ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ। ਫੋਨ ਜਦੋਂ ਅਸੀਂ ਚੱਕਿਆ।